ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Roots ਤੇ। ਸੋ ਜਿਵੇਂ ਕਿ ਚਾਰ ਛੁੱਟੀਆਂ ਖਤਮ ਹੋ ਗਈਆਂ ਨੇ ਤੇ ਵਾਪਸ ਕੰਮ ਤੇ ਆ ਗਏ ਹਾਂ। ਆ ਗਏ ਹਾਂ ਕਿ ਆਉਣਾ ਹੀ ਪੈਣਾ ਸੀਗਾ। ਚਾਰ ਛੁੱਟੀਆਂ 'ਚ ਬਹੁਤ ਐਸ਼ ਕਰ ਲਈ, ਪਰ ਹਾਂ ਹੁਣ ਰੈਡੀ ਹਾਂ ਅਗਲੇ ਦਿਨ 4 ਦਿਨ ਕੰਮ ਕਰਨ ਲਈ। ਸੋ ਕੰਮ ਸ਼ੁਰੂ ਹੋਣ ਲੱਗਿਆ, ਉਹ ਤੋਂ ਪਹਿਲਾਂ ਰਿਪੋਰਟਸ ਵਗੈਰਾ ਜਿਹੜੀਆਂ ਹੈਗੀਆਂ ਫਿਲ ਕਰ ਲਈਏ। ਆਹ ਡੇਟ ਕਿੰਨੀ ਆ? 28 ਸਤੰਬਰ। ਕਿਲੋਮੀਟਰਸ ਕਾਰ ਦੇ ਆ। ਥੋੜਾ ਜਿਹਾ ਇਦਾਂ ਦਾ ਫਾਰਮਲ ਜਿਹਾ ਕੰਮ ਹੁੰਦਾ ਆ ਸ਼ੁਰੂ ਕਰਨ ਤੋਂ ਪਹਿਲਾਂ ਕਿ ਜਿਹੜੀ ਤੁਸੀਂ ਕਾਰ ਲੈ ਕੇ ਚੱਲੇ ਹੋ ਕੰਪਨੀ ਦੀ, ਉਹਦੇ ਕਿਲੋਮੀਟਰਸ ਕਿੰਨੇ ਨੇ, ਤੇ ਜਦੋਂ ਖੜਾਉਣੀ ਆ ਉਦੋਂ ਵੀ ਉਹਦੇ ਕਿਲੋਮੀਟਰ ਸਬਮਿਟ ਕਰਕੇ ਰੱਖਣੇ ਹੁੰਦੇ ਆ ਵੀ। ਸੋ ਮੇਰਾ ਕੰਮ ਹੈਗਾ ਬੇਸਿਕਲੀ ਕਿ ਜਿੱਦਾਂ ਕੈਨੇਡਾ ਦੇ ਵਿੱਚ ਨਾ CIBC ਨਾਮ ਦੇ ਬੈਂਕ ਨੇ, ਤਾਂ ਉੱਥੇ ਕੋਈ ਵੀ ਅਲਾਰਮ ਆਉਂਦਾ ਕਿ ਲਾਈਕ ਕੋਈ ਧੱਕੇ ਨਾਲ ਉਹ ਬੈਂਕਾਂ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਜਦੋਂ ਬੈਂਕ ਬੰਦ ਹੋ ਜਾਂਦੇ ਨੇ ਤਾਂ ਉਦੋਂ ਅਲਾਰਮ ਵੱਜ ਜਾਂਦਾ। ਇੱਕ ਸਿਕਿਉਰਿਟੀ ਸਿਸਟਮ ਹੈ ਇੱਕ ਤਰ੍ਹਾਂ ਦਾ। ਤੇ ਜਿੱਥੇ ਵੀ ਉਹ ਅਲਾਰਮ ਆਉਂਦਾ ਆ ਤਾਂ ਮੈਂ ਉੱਥੇ ਜਾਂਦੀ ਹਾਂ ਤੇ ਮੈਂ ਜਾ ਕੇ ਚੈੱਕ ਕਰਦੀ ਹਾਂ ਵੀ ਕਿਉਂ ਆਇਆ, ਤਾਂ ਉਹ ਸਾਰਾ ਕੁਝ ਜਿਹੜਾ ਹੈਗਾ ਆ ਵੀ ਮੈਂ ਰਿਪੋਰਟ ਬਣਾਉਣੀ ਹੁੰਦੀ ਆ, ਜੇ ਕੁਝ ਟੁੱਟਿਆ ਹੋਇਆ ਆ ਤਾਂ ਪੁਲਿਸ ਨੂੰ ਕਾਲ ਕਰਨੀ ਹੁੰਦੀ ਆ, ਉਹਦੀ ਰਿਪੋਰਟ ਬਣਾਉਣੀ ਹੁੰਦੀ ਆ। 98% ਤਾਂ ਐਵੇਂ ਦਾ ਹੁੰਦਾ ਕਿ ਕੁਛ ਨਹੀਂ ਹੁੰਦਾ ਹੈਗਾ, ਹੋਮਲੈਸ ਜਿਹੜੇ ਹੁੰਦੇ ਨੇ ਅੰਦਰ ਵੜੇ ਹੁੰਦੇ ਨੇ, ਬਸ ਉਹਨਾਂ ਨੂੰ ਬਾਹਰ ਕੱਢਣਾ ਹੁੰਦਾ ਤੇ ਉਹਨਾਂ ਨੂੰ ਕਹਿਣਾ ਹੁੰਦਾ ਕਿ ਮੈਂ ਲੌਕ ਕਰਨੀ ਆ। Then ਉਸ ਤੋਂ ਬਾਅਦ ਫਿਰ ਜਿਹੜਾ ਮੇਨ ਡੋਰ ਵੀ ਹੁੰਦਾ ਉਹ ਵੀ ਮੈਂ ਲੌਕ ਕਰਨਾ ਹੁੰਦਾ ਬਸ। ਅਦਰਵਾਈਜ਼ 10 ਘੰਟੇ ਦੀ ਸ਼ਿਫਟ ਦੇ ਵਿੱਚ ਮੈਂ ਕਾਰ ਲੈ ਕੇ ਇੱਧਰ ਉੱਧਰ ਇੱਧਰ ਉੱਧਰ ਪੂਰੀ ਕੈਲਗਰੀ ਦੇ ਵਿੱਚ ਘੁੰਮਦੀ ਰਹਿੰਦੀ ਹਾਂ। ਕਦੇ ਕਿਸੇ ਪਲਾਜ਼ੇ ਜਾ ਕੇ ਖੜ੍ਹ ਗਏ, ਕਦੇ ਕੋਈ ਬੁੱਕ ਰੀਡ ਕਰ ਲਈ, ਕਦੇ ਕਾਫੀ ਚੱਕ ਲਈ, ਕਦੇ ਕੁਛ, ਕਦੇ ਕਿਸੇ ਨੂੰ ਫੋਨ ਲਾ ਲਿਆ, ਬਸ ਆਹ ਕੁਛ ਕਰਦੀ ਹਾਂ। Thank you so much. Have a good one. ਕੰਮ ਸ਼ੁਰੂ ਕਰਨ ਤੋਂ ਪਹਿਲਾਂ ਥੋੜੀ ਜਿਹੀ ਐਨਰਜੀ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਕੰਮ ਕਰਨ ਜੋਗੇ ਹੋ ਜਾਈਏ ਕਾਫੀ ਲੈ ਕੇ। ਸੋ ਇੱਕ ਇਹ ਅਪਡੇਟ ਵੀ ਆ ਥੋੜੀ ਜਿਹੀ ਵੀ ਹੁਣ ਕੈਨੇਡਾ ਦੇ ਵਿੱਚ ਜਿਹੜੀ ਹੈਗੀ ਆ ਠੰਡ ਹੋਣੀ ਸ਼ੁਰੂ ਹੋ ਗਈ ਆ। ਅੱਜ ਬਹੁਤ ਜ਼ਿਆਦਾ ਠੰਡ ਆ। ਯੂਜੂਲੀ ਮੈਂ ਇਸ ਟਾਈਮ ਤੱਕ ਕਾਰਡੀਗਨ ਵਗੈਰਾ, ਕੋਟੀ ਵਗੈਰਾ ਕੁਛ ਨਹੀਂ ਪਾਉਂਦੀ ਹੁੰਦੀ, ਬਟ ਸਟਿਲ ਅੱਜ ਮੈਨੂੰ ਜਲਦੀ ਹੀ ਪਾਉਣੀ ਪਈ ਕਿਉਂਕਿ ਅੱਜ ਬਹੁਤ ਜ਼ਿਆਦਾ ਹਵਾ ਚੱਲਦੀ ਹੈ ਤੇ ਸਾਰੇ ਜਿਹੜੇ ਦਰਖਤ ਨੇ ਉਹਨਾਂ ਦੇ ਪੱਤੇ ਵੀ ਨੇ ਜਿਹੜੇ ਪੀਲੇ ਹੋਣੇ ਸ਼ੁਰੂ ਹੋ ਗਏ ਨੇ। That means ਜਿਹੜਾ ਹੈਗਾ ਮੌਸਮ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਸਭ ਤੋਂ ਵੱਡਾ ਇੱਕ ਕਹਿ ਲਓ ਵੀ ਪ੍ਰੂਫ ਹੁੰਦਾ ਇੱਕ ਤਰ੍ਹਾਂ ਦਾ।
ਵੀ ਭਾਈ ਹੁਣ ਕੋਟੀਆਂ ਸਵਾਟਰ ਕੱਢ ਲਓ, ਬਹੁਤ ਦੇਖ ਲਈ ਸਮਰ। ਐਕਚੁਅਲੀ ਇਸ ਵਾਰੀ ਤਾਂ ਨਾ ਸਮਰ ਆਈ ਹੀ ਨਹੀਂ ਕੈਨੇਡਾ ਦੇ ਵਿੱਚ। I don't know ਬਾਕੀਆਂ ਦਾ, ਪਰ ਅਲਬਰਟਾ ਦੇ ਵਿੱਚ, ਸਪੈਸ਼ਲੀ ਕੈਲਗਰੀ ਦੇ ਵਿੱਚ ਤੇ ਆਈ ਨਹੀਂ। ਸਨੋ ਪਈ, ਸਨੋ ਤੋਂ ਬਾਅਦ ਸਿੱਧਾ ਗਰਮੀ ਆਈ, ਬਟ ਮੀਂਹ, ਇੰਨੇ ਜ਼ਿਆਦਾ ਮੀਂਹ ਪਏ ਕਿ ਤੁਹਾਨੂੰ ਕਾਰਡੀਗਨਸ ਵਗੈਰਾ, ਕੋਟੀਆਂ ਕੂਟੀਆਂ ਪਾਉਣੀਆਂ ਪਈਆਂ, ਹੁੱਡੀਆਂ ਵਗੈਰਾ। ਮੈਨੂੰ ਲੱਗਦਾ 15-20 ਦਿਨ ਹੋਏ ਹੋਣਗੇ ਜਿਹਦੇ ਵਿੱਚ ਤੁਸੀਂ ਸਿਰਫ ਟੀ-ਸ਼ਰਟਸ ਪਾਈਆਂ ਹੋਣਗੀਆਂ, ਅਦਰਵਾਈਜ਼ ਤਾਂ ਮੈਨੂੰ ਲੱਗਦਾ ਮਤਲਬ ਸਮਰ ਨਹੀਂ ਰਹੀ, ਰੇਨੀ ਸੀਜ਼ਨ ਰਿਹਾ। ਵਿੰਟਰ ਤੋਂ ਬਾਅਦ ਰੇਨੀ ਸੀਜ਼ਨ, ਰੇਨੀ ਸੀਜ਼ਨ ਤੋਂ ਬਾਅਦ ਹੁਣ ਵਿੰਟਰ ਜਿਹੜੀ ਹੈਗੀ ਆ ਫੇਰ ਸ਼ੁਰੂ ਹੋ ਗਈ ਆ। I don't know. ਤੇ ਦੂਜਾ ਇਹ ਆ ਵੀ ਅਸੀਂ ਕਰਨ ਲੱਗੇ ਹੋਏ ਆ ਮੂਵ ਨਵੇਂ ਘਰ ਦੇ ਵਿੱਚ, ਤੇ ਪ੍ਰੋਬਲਮ ਇਹ ਆ ਮੇਰਾ ਹੈਗਾ ਕੰਮ ਉਸ ਦਿਨ, ਪਰ ਮੈਂ ਆਪਣੇ ਵੱਲੋਂ ਆਪਣੇ ਜਿਹੜੇ ਸੂਟਕੇਸ ਨੇ ਉਹ ਪੈਕ ਕਰਤੇ ਨੇ, ਜਿਹੜੇ ਮਤਲਬ ਮੈਨੂੰ ਪਤਾ ਸੀਗਾ ਵੀ ਮੈਂ 3-4 ਦਿਨਾਂ ਦੇ ਵਿੱਚ ਕੱਪੜੇ ਨਹੀਂ ਪਾਉਣੇ ਹੈਗੇ। ਸੋ ਮੈਂ ਆਪਣੇ ਸੂਟਕੇਸ ਵਗੈਰਾ ਸਾਰੇ ਪੈਕ ਕਰਤੇ ਹੋਏ ਨੇ। ਥੋੜ੍ਹੇ ਬਹੁਤ ਕੱਪੜੇ ਬਾਹਰ ਨੇ ਤੇ ਥੋੜ੍ਹਾ ਬਹੁਤ ਕਿਚਨ ਦਾ ਸਮਾਨ ਆ ਤੇ ਬੈੱਡ ਵਗੈਰਾ ਆ, ਹਨਾ, ਬਸ ਉਹੀ ਲੈ ਕੇ ਜਾਣੇ ਆ। ਬਾਕੀ ਤਾਂ ਆਲਮੋਸਟ ਮੇਰਾ ਪੈਕ ਹੀ ਆ। ਬਹੁਤ ਜ਼ਿਆਦਾ ਪੰਗੇ ਨੇ। ਇੰਡੀਆ 'ਚ ਵਧੀਆ ਹੁੰਦਾ, ਆਪਣਾ ਇੱਕੋ ਹੀ ਘਰ ਹੁੰਦਾ, ਇੱਕੋ ਹੀ ਟਿਕਾਣਾ ਹੁੰਦਾ ਆ। ਇੱਥੇ ਜਦ ਤੱਕ ਤੁਹਾਡਾ ਆਪਦਾ ਘਰ ਨਹੀਂ ਨਾ, ਤੁਸੀਂ ਕਦੇ ਨਹੀਂ ਕਹਿ ਸਕਦੇ ਵੀ ਤੁਹਾਡਾ ਆਪਦਾ ਟਿਕਾਣਾ ਆ, ਕਿਉਂਕਿ 100 ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਨੇ, ਤੁਹਾਨੂੰ ਮੂਵ ਕਰਨਾ ਪੈਂਦਾ ਆ ਤੇ ਤੁਹਾਨੂੰ ਐਡਰੈਸ ਵੀ ਚੇਂਜ ਕਰਾਉਣੇ ਪੈਣੇ। ਜਿਹੜੀ ਸਭ ਤੋਂ ਮੈਨੂੰ ਬੁਰੀ ਗੱਲ ਲੱਗਦੀ, ਉਹ ਇਹ ਲੱਗਦਾ ਵੀ ਠੀਕ ਆ, ਮੂਵ ਕਰਨਾ ਇਹ ਅਲੱਗ ਗੱਲ ਆ, ਹਨਾ, ਵੀ ਤੁਸੀਂ ਔਖੇ ਹੋ ਕੇ ਸਮਾਨ ਢੋ ਰਹੇ ਹੋ ਸਾਰਾ ਕੁਝ, ਪਰ ਸਭ ਤੋਂ ਵੱਡੀ ਗੱਲ ਹਰੇਕ ਡਾਕੂਮੈਂਟ ਤੇ ਫਿਰ ਤੁਸੀਂ ਆਪਣਾ ਐਡਰੈਸ ਚੇਂਜ ਕਰਾਓ, ਹਨਾ, ਆਪਣਾ ਡਰਾਈਵਿੰਗ ਲਾਇਸੈਂਸ ਤੇ, ਆਪਣੇ ਹੈਲਥ ਕਾਰਡ ਤੇ, ਆਪਣੀਆਂ ਬੈਂਕ ਦੇ ਉੱਤੇ, ਫੋਨ ਬਿੱਲ ਦੇ ਉੱਤੇ, ਤੇ ਤੁਹਾਡੀਆਂ ਹੋਰ ਲੈਟਰਸ ਆਉਂਦੀਆਂ ਨੇ ਕੈਨੇਡਾ ਪੋਸਟ ਤੇ, ਹਨਾ, ਸਾਰੇ ਕਿਤੇ ਜੋ ਵੀ ਤੁਹਾਡਾ ਹੈਗਾ ਆ ਚੇਂਜ ਕਰਾਓ ਐਡਰੈਸ ਵਗੈਰਾ, ਤੇ ਹਰ ਵਾਰੀ ਪੇ ਕਰੋ। ਹਾਂ, ਇੰਨਾ ਜ਼ਿਆਦਾ ਔਖਾ ਲੱਗਦਾ ਨਾ ਮੈਨੂੰ ਇਹ ਸਾਰੀਆਂ ਚੀਜ਼ਾਂ। ਆਈ ਵਿਸ਼ ਕਿ ਛੇਤੀ ਆਪਣਾ ਘਰ ਹੋਵੇ ਤੇ ਪਰਮਾਨੈਂਟ ਇੱਕ ਐਡਰੈਸ ਹੋਵੇ। ਆਈ ਹੋਪਫੁਲੀ ਬਾਬਾ ਜੀ ਛੇਤੀ ਹੋਊਗਾ।
ਹਾਂਜੀ, ਇਹ ਹੈਗਾ ਪੁਰਾਣਾ ਘਰ ਜਿੱਥੋਂ ਅਸੀਂ ਮੂਵ ਕਰ ਰਹੇ ਹਾਂ। ਇਸ ਟਾਈਮ ਤੇ ਆਹ ਹਾਲ ਹੋਇਆ ਪਿਆ ਘਰ ਦਾ, ਸਾਰਾ ਸਮਾਨ ਖਿਲਰਿਆ ਪਿਆ। ਆ ਬਾਕਸਸ ਲਿਆਂਦੇ ਜਿਹਦੇ 'ਚ ਸਾਰਾ ਸਮਾਨ ਪੈਕ ਕਰਨਾ ਆ, ਬਹੁਤ ਔਖਾ ਏ।
ਘਰੇ ਚੱਲਦੀ ਪਈ ਆ ਪੈਕਿੰਗ, ਬਟ ਮੈਂ ਕੋਈ ਹੈਲਪ ਨਹੀਂ ਕਰ ਸਕਦੀ। ਉਹਦਾ ਰੀਜ਼ਨ ਇਹ ਹੈ ਕਿ ਮੇਰਾ ਅੱਜ ਵੀ ਕੰਮ ਆ ਤੇ ਕੱਲ੍ਹ ਨੂੰ ਵੀ ਕੰਮ ਆ, ਮਤਲਬ 30 ਤਰੀਕ ਨੂੰ ਤੇ 1 ਤਰੀਕ ਨੂੰ, ਮਤਲਬ ਬੇਸਿਕਲੀ 30 ਨੂੰ ਸਾਰਾ ਸਮਾਨ ਇਕੱਠਾ ਕਰਨਾ ਹੁੰਦਾ ਤੇ ਥੋੜ੍ਹਾ ਬਹੁਤ ਅਸੀਂ ਰੱਖ ਕੇ ਆਉਣਾ ਸੀ ਤੇ 1 ਨੂੰ ਨਵੇਂ ਘਰ 'ਚ ਮੂਵ ਹੋਣਾ ਤੇ ਉੱਥੇ ਸਮਾਨ ਟਿਕਾਉਣਾ। ਪਰ ਮੈਂ ਦੋਨੋਂ ਦਿਨ ਹੈਲਪ ਨਹੀਂ ਕਰਾ ਸਕਦੀ ਕਿਉਂਕਿ ਮੇਰਾ ਕੰਮ ਆ ਤੇ ਨਾ ਹੀ ਮੈਨੂੰ ਛੁੱਟੀ ਮਿਲ ਸਕਦੀ ਸੀਗੀ। ਸੋ ਮੈਨੂੰ ਐਵੇਂ ਬੁਰਾ ਵੀ ਲੱਗ ਰਿਹਾ ਕਿ ਬਾਕੀ ਘਰ ਦੇ ਕਰ ਰਹੇ ਨੇ ਤੇ ਮਤਲਬ ਮੈਂ ਉਹਨਾਂ ਦੀ ਹੈਲਪ ਨਹੀਂ ਕਰ ਰਹੀ। ਸੋ ਬਟ ਹਾਂ, ਉਸ ਤੋਂ ਬਾਅਦ 'ਚ ਮੇਰੀਆਂ ਫਿਰ ਦੋ ਛੁੱਟੀਆਂ ਹੈਗੀਆਂ ਨੇ ਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਇੱਥੋਂ ਸਾਰਾ ਕਿਚਨ ਦਾ ਸਮਾਨ ਜਾਂ ਹੋਰ ਸਾਰਾ ਕੁਝ ਤੁਸੀਂ ਇੱਥੋਂ ਪੈਕ ਕਰਕੇ ਉੱਥੇ ਮੂਵ ਕਰ ਦਿਓ, ਵੀ ਉਹਨਾਂ ਦੋ ਛੁੱਟੀਆਂ 'ਚ ਮੈਂ ਇਹ ਕਰ ਦੂੰਗੀ, ਕਿਉਂਕਿ ਫਿਰ ਉਹਨਾਂ ਦਾ ਕੰਮ ਆ ਤੇ ਮੈਂ ਸਾਰਾ ਕਿਚਨ ਦਾ ਸਮਾਨ, ਲੌਬੀ ਦਾ ਸਾਰਾ ਕੁਝ ਵੀ ਜਿਹੜਾ ਹੈਗਾ ਵੀ ਉਹ ਮੈਂ ਅਨਪੈਕ ਕਰਕੇ ਸੈੱਟ ਕਰ ਦੂੰਗੀ ਸਾਰਾ ਕੁਝ।
ਤੇ ਬਸ ਕਿਉਂਕਿ ਉਹ ਚੰਗੇ ਨੇ ਵਿਚਾਰੇ ਜਿਹੜੇ ਹਨਾ ਵੀ ਉਹਨਾਂ ਨੂੰ ਪਤਾ ਆ, ਮਤਲਬ ਇੱਥੇ ਸਾਰੇ ਫਿਰ ਇਹੀ ਹੁੰਦਾ ਵੀ ਇੱਕ ਦੂਜੇ ਨੂੰ ਸਮਝਦੇ ਨੇ, ਉਹਨਾਂ ਨੂੰ ਪਤਾ ਵੀ ਕੰਮ ਆ ਹਨਾ, ਵੀ ਉਹਨਾਂ ਨੂੰ ਵੀ ਪਤਾ ਵੀ ਛੁੱਟੀ ਵੀ ਨਹੀਂ ਕਰ ਸਕਦੀ ਹੈਗੀ। ਸੋ thank you ਉਹਨਾਂ ਦਾ ਹਨਾ ਵੀ ਜਿਹੜੇ ਮੇਰੀ ਹੈਲਪ ਵੀ ਕਰ ਰਹੇ ਨੇ। ਤੇ ਮੈਂ ਆਪਣਾ ਰੂਮ ਦਾ ਜਿਹੜਾ ਸਮਾਨ ਆ ਸਾਰਾ ਪੈਕ ਵਗੈਰਾ ਕਰਕੇ ਰੱਖ ਆਈ ਸੀਗੀ ਤੇ ਉਹ ਲੈ ਜਾਣਗੇ। ਬਾਕੀ ਜਿਹੜਾ ਬਾਕੀ ਛੋਟਾ ਛੋਟਾ ਸਮਾਨ ਆ ਉਹ ਮੈਂ ਆਪਣੀ ਕਾਰ ਦੇ ਵਿੱਚ ਲੈ ਜਾਊਂਗੀ, ਮੂਵ ਕਰ ਲੂੰਗੀ ਆਪਣੇ ਕੱਪੜੇ ਵਗੈਰਾ। ਤੇ ਜਿਹੜੇ ਵੱਡੀਆਂ ਚੀਜ਼ਾਂ ਨੇ ਜਿਵੇਂ ਮੇਰਾ ਬੈੱਡ, ਮੈਟਰਸ ਐਂਡ ਆਲ ਹਨਾ, ਟੇਬਲ ਟੂਬਲ, ਉਹ ਸਾਰਾ ਇੱਕ ਇੱਥੇ ਯੂ ਹਾਲ ਟਰੱਕ ਕੀਤਾ ਆ ਤੇ ਉਹਦੇ ਵਿੱਚ ਸਾਰਾ ਮੂਵ ਕਰਨਾ ਆ। ਜਾਂ ਬਸ ਹੁਣ ਨਵੇਂ ਘਰ 'ਚ ਜਾਵਾਂਗੇ। I hope ਕਿ ਉਹ ਨਵਾਂ ਘਰ ਬਹੁਤ ਜ਼ਿਆਦਾ ਵਧੀਆ ਆ ਤੇ ਮੈਂ ਬਹੁਤ ਜ਼ਿਆਦਾ ਐਕਸਾਈਟਡ ਆ ਕਿਉਂਕਿ ਉਹ ਨਵੇਂ ਘਰ 'ਚ ਨਾ ਸਪੇਸ ਬਹੁਤ ਜ਼ਿਆਦਾ ਵਧੀਆ, ਜਿੱਥੇ ਮੈਨੂੰ ਲੱਗਦਾ ਅਸੀਂ ਦੀਵਾਲੀ ਬਹੁਤ ਜ਼ਿਆਦਾ ਸੋਹਣੀ ਸੈਲੀਬ੍ਰੇਟ ਕਰ ਸਕਾਂਗੇ। ਹੈਲੋ ਜੀ, ਅੱਜ ਮੈਂ ਜਾਣਾ ਕੰਮ ਤੇ, ਨਾਲੇ ਕਰਨੀ ਆ ਮੂਵਿੰਗ, ਬਹੁਤ ਜ਼ਿਆਦਾ ਔਖਾ ਆ। ਸਾਰਾ ਸਮਾਨ ਮੈਂ ਗੱਡੀ 'ਚ ਭਰ ਲਿਆ ਹੋਇਆ। ਸ਼ਿਟ। ਇਹ ਹੈਗਾ ਨਵਾਂ ਰੂਮ ਮੇਰਾ, ਪਰ ਹਲੇ ਸਾਰਾ ਖਲਾਰਾ ਪਿਆ ਏ, ਸੈੱਟ ਕਰਕੇ ਫਿਰ ਤੁਹਾਨੂੰ ਦਿਖਾਉਂਗੀ। ਪਰ ਇਹ ਘਰ ਬਹੁਤ ਜ਼ਿਆਦਾ ਸੋਹਣਾ ਆ, ਸਾਰਾ ਨਵਾਂ ਪਿਆ। ਬਹੁਤ ਜ਼ਿਆਦਾ ਮੁਸ਼ਕਿਲ ਨਾਲ ਜਿਹੜਾ ਸਾਰਾ ਸਮਾਨ ਆ ਉਹ ਮੂਵ ਕੀਤਾ ਹੈ ਤੇ ਹੁਣ ਮੈਂ ਵਾਪਸ ਆਪਣੇ ਕੰਮ ਤੇ ਆਈ ਹਾਂ ਕਿਉਂਕਿ ਮੇਰਾ ਅੱਜ ਜਿਹੜੀ ਹੈਗੀ ਇਸ ਰੋਟੇਸ਼ਨ ਦਾ ਲਾਸਟ ਡੇ। ਹੁਣ ਮੈਂ ਸਿਰਫ ਸਾਰਾ ਸਮਾਨ ਇਕੱਠਾ ਕਰਕੇ ਉੱਥੇ ਰੂਮ 'ਚ ਰੱਖ ਆਈ ਹਾਂ।
ਆ ਹੈਗੀ ਹੈ ਜੀ ਨੈਕਸਟ ਡੇ। ਮੈਂ ਆਪਣੀ ਪੂਰੀ ਕਿਚਨ ਸੈੱਟ ਕਰਨੀ ਸੀ। ਬਹੁਤ ਜ਼ਿਆਦਾ ਜਿਹੜਾ ਖਲਾਰਾ ਸੀ ਉਹ ਪਿਆ ਹੋਇਆ ਸੀਗਾ, ਸਾਰਾ ਸਮਾਨ ਬਾਕਸਸ 'ਚ ਸੀ ਔਰ ਲੱਭ ਵੀ ਨਹੀਂ ਸੀ ਰਿਹਾ ਕਿਹੜਾ ਸਮਾਨ ਕਿੱਥੇ ਆ, ਕਿੱਥੇ ਰੱਖਣਾ।
ਹੈਲੋ ਜੀ, ਪਤਾ ਨਹੀਂ ਕਿੰਨੇ ਦਿਨਾਂ ਬਾਅਦ ਮੈਂ ਦੁਬਾਰਾ ਅੱਜ ਵਲੌਗ ਕਰਨ ਲੱਗੀ ਹਾਂ ਕਿਉਂਕਿ ਹੁਣ ਅਸੀਂ ਸਾਰਾ ਮੂਵ ਕਰ ਲਿਆ ਸੀਗਾ। ਮੂਵ ਕਰਨ ਤੋਂ ਬਾਅਦ ਸਾਰਾ ਸਮਾਨ ਸੈੱਟ ਕਰਨਾ ਸੀ, ਸਭ ਕੁਝ ਸੈੱਟ ਕਰ ਲਿਆ। ਬੁਰਾ ਹਾਲ ਹੋ ਗਿਆ ਮੇਰਾ। ਕੱਲ੍ਹ ਮੈਂ ਪੂਰੀ ਰਾਤ ਸੈਟਿੰਗ ਕਰੀ ਗਈ, ਸਾਰਾ ਕੁਝ, ਸਾਰਾ ਮਤਲਬ ਸਫਾਈ ਕਰਕੇ ਸਮਾਨ ਰੱਖੀ ਗਈ ਪੂਰੀ ਰਾਤ। ਮੈਂ ਸਵੇਰੇ ਜਾ ਕੇ ਸੁੱਤੀ, ਇੰਨਾ ਜ਼ਿਆਦਾ ਮਤਲਬ ਕੰਮ ਸੀਗਾ। ਪਰ ਇਹ ਘਰ ਬਹੁਤ ਜ਼ਿਆਦਾ ਸੋਹਣਾ ਹੈ, ਨਵਾਂ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੀ ਹਾਂ। ਆਹ ਮੇਰਾ ਰੂਮ ਆ। ਸੋ ਇਹ ਮੇਰਾ ਰੂਮ ਆ ਤੇ ਵਾਸ਼ਰੂਮ। ਸੋ ਆ ਹੈਗੀ ਆ ਕਿਚਨ ਨਵੀਂ ਵਾਲੀ। ਆਹ ਸਾਈਡ ਹੈਗੀ ਆ ਮੇਰੀ, ਐਜ਼ ਯੂਜੂਅਲ ਕਿ ਮੈਂ ਆਪਣੀ ਕਲੀਨ ਕੀਤੀ ਆ, ਉਹ ਦੂਸਰੇ ਜਾਣਿਆਂ ਦੀ ਉਹਨਾਂ ਨੇ ਹਜੇ ਮੈਨੂੰ ਲੱਗਦਾ ਸਮਾਨ ਜਿਹੜਾ ਹੈਗਾ ਸੈਟਅਪ ਕਰਨਾ ਆ। ਤੇ ਆ ਮੇਰੇ ਡਰਾਅਰਸ ਵਗੈਰਾ ਐਂਡ ਆਲ ਜੋ ਵੀ ਸਾਰਾ ਕੁਝ ਹੁੰਦਾ ਆ, ਮੈਂ ਆਪਣਾ ਸਾਰਾ ਕੁਝ ਸੈੱਟ ਕਰਕੇ ਰੱਖ ਲਿਆ ਹੋਇਆ।
ਤੇ ਕਿਚਨ ਦੇ ਬਿਲਕੁਲ ਸਾਹਮਣੇ ਬਾਬਾ ਜੀ, ਤਾਂ ਕਿ ਮਤਲਬ ਆਉਂਦੇ ਜਾਂਦੇ ਕੰਮ ਤੇ ਜਾਈਏ ਤਾਂ ਮੱਥਾ ਟੇਕ ਕੇ, ਮਤਲਬ ਸਾਹਮਣੇ ਦੇਖਣ, ਸੋ that ਕਿ ਮੱਥਾ ਟੇਕ ਸਕੀਏ। ਤੇ ਹਜੇ ਆ ਸਾਡੇ ਚੋਂ ਇੱਕ ਜਣੇ ਦਾ ਸਾਰਾ ਖਲਾਰਾ ਖਲੂਰਾ ਜਿਹਾ ਇੱਥੇ ਪਿਆ ਹੈ, ਉਹਨੇ ਹਜੇ ਮੂਵ ਨਹੀਂ, ਮਤਲਬ ਮੂਵ ਕੀਤਾ ਬਟ ਉਹਨੇ ਸੈੱਟ ਨਹੀਂ ਕੀਤਾ, ਮੇਬੀ ਉਹਦਾ ਕੰਮ ਕੁੰਮ ਹੈ ਇਸ ਕਰਕੇ ਜਾਂ ਅਦਰਵਾਈਜ਼ ਇੱਧਰੋਂ ਜੇ ਦੇਖਿਆ ਜਾਵੇ ਤਾਂ ਘਰ ਬਹੁਤ ਜ਼ਿਆਦਾ ਸੋਹਣਾ ਆ, ਸਪੈਸ਼ਲੀ ਮੇਰਾ ਰੂਮ। ਸੋ that's it, ਇਹ ਸੀਗਾ ਅੱਜ ਦਾ ਵਲੌਗ ਜਿਹੜਾ ਕਿ ਮੇਰਾ ਮੂਵਿੰਗ ਦਾ ਸੀ। ਮੈਂ ਨਵੇਂ ਘਰ 'ਚ ਮੂਵ ਕੀਤਾ। I hope ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ। ਅਗਰ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ। ਤੇ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ। I hopefully ਕਿ ਕੁਛ ਵਧੀਆ ਜਿਹੜਾ ਹੈਗਾ ਉਹ ਲੈ ਕੇ ਆਵਾਂ ਅਗਲੇ ਵਲੌਗ ਦੇ ਵਿੱਚ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਬਾਏ, ਸਤਿ ਸ਼੍ਰੀ ਅਕਾਲ।